ਆਇਰਲੈਂਡ ਦੇ ਵਿੱਚ ਭਾਰਤੀ ਹੋਣ ਦੀ ਮਿਲੀ ਸਜ਼ਾ। ਇੱਕ ਡਾਕਟਰ ਦੇ ਨਾਲ ਨਸਲੀ ਹਮਲੇ ਦੀ ਦਰਦਨਾਕ ਕਹਾਣੀ ਆਈ ਸਾਹਮਣੇ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਆਇਰਲੈਂਡ ਤੋਂ ਇੱਕ ਡਾਕਟਰ ਦੇ ਨਾਲ ਨਸਲੀ ਹਮਲੇ ਦੀ ਦਰਦਨਾਕ ਕਹਾਣੀ ਸਾਹਮਣੇ ਆਈ ਹੈ, ਜਿੱਥੇ ਕਿ ਆਇਰਲੈਂਡ ਦੇ ਵਿੱਚ ਇੱਕ ਰਹਿ ਰਹੇ ਭਾਰਤੀ ਨਸਲ ਦੇ ਉਦਮੀ ਡਾਕਟਰ ਸੰਤੋਸ਼ ਯਾਦਵ ਨੇ ਲਿੰਕਡਇਨ ਦੀ ਇੱਕ ਆਪਣੀ ਪੋਸਟ ਦੇ ਵਿੱਚ ਰੌਂਗਟੇ ਖੜੇ ਕਰਦੀ ਪੋਸਟ ਦੇ ਵਿੱਚ ਦੱਸਿਆ ਕਿ ਉਹਨਾਂ ਦੇ ਉੱਪਰ ਬਿਨਾਂ ਉਕਸਾਏ ਨਸਲੀ ਹਮਲਾ ਹੋਇਆ। ਉਹਨਾਂ ਕੁਝ ਅਣਮੋਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਮੈਂ ਰਾਤ ਦੇ ਖਾਣੇ ਤੋਂ ਬਾਅਦ ਜਦੋਂ ਆਪਣੇ ਅਪਾਰਟਮੈਂਟ ਵੱਲ ਜਾ ਰਿਹਾ ਸੀ ਤਾਂ ਉਸ ਵਕਤ ਛੇ ਨੌਜਵਾਨਾਂ ਦੇ ਗਰੁੱਪ ਨੇ ਉਹਨਾਂ ਦੇ ਉੱਪਰ ਪਿੱਛੋਂ ਹਮਲਾ ਕਰਤਾ। ਇੱਕ ਵਾਰ ਤੁਹਾਨੂੰ ਪੂਰੀ ਪੋਸਟ ਪੜ੍ਹ ਕੇ ਜ਼ਰੂਰ ਦੱਸ ਦਿੰਦਾ ਕਿ ਜਿਸ ਦੇ ਵਿੱਚ ਡਾਕਟਰ ਯਾਦਵ ਨੇ ਲਿਖਿਆ ਕਿ ਰਾਤ ਦਾ ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਅਪਾਰਟਮੈਂਟ ਦੇ ਨੇੜੇ ਜਾ ਰਿਹਾ ਸੀ, ਜਦੋਂ ਛੇ ਨੌਜਵਾਨਾਂ ਦੇ ਇੱਕ ਗਰੁੱਪ ਨੇ ਮੇਰੇ ਉੱਪਰ ਪਿੱਛੋਂ ਹਮਲਾ ਕਰ ਦਿੱਤਾ। ਉਹਨਾਂ ਨੇ ਮੇਰੀਆਂ ਐਨਕਾਂ ਖੋਹ ਲਈਆਂ, ਤੋੜ ਦਿੱਤੀਆਂ ਤੇ ਫਿਰ ਮੇਰੇ ਸਿਰ, ਚਿਹਰੇ, ਗਰਦਨ, ਛਾਤੀ, ਹੱਥਾਂ ਤੇ ਲੱਤਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਜਿਸ ਨਾਲ ਮੈਂ ਫੁੱਟਪਾਥ ਤੇ ਖੂਨ ਵਹਿ ਰਿਹਾ ਸੀ ਮੇਰਾ ਤੇ ਉਹ ਮੈਂ ਉੱਥੇ ਪਿਆ ਰਿਹਾ। ਮੈਂ ਗਾਰਡਾਈ ਨੂੰ ਫੋਨ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਤੇ ਇੱਕ ਐਂਬੂਲੈਂਸ ਮੈਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਗਈ। ਮੈਡੀਕਲ ਟੀਮ ਨੇ ਪੁਸ਼ਟੀ ਕੀਤੀ ਕਿ ਮੇਰੀ ਗੱਲ੍ਹ ਦੀ ਹੱਡੀ ਟੁੱਟ ਚੁੱਕੀ ਆ, ਮੈਨੂੰ ਹੁਣ ਮਾਹਰ ਡਾਕਟਰ ਦੀ ਦੇਖਭਾਲ ਦੇ ਲਈ, ਜਾਣੀ ਕਿ ਉਸ ਹੱਡੀ ਦੇ ਜਾਂ ਫਿਰ ਉਸ ਸਪੈਸ਼ਲਿਸਟ ਡਾਕਟਰ ਦੇ ਕੋਲ ਰੈਫਰ ਕਰ ਦਿੱਤਾ ਗਿਆ ਹੈ। ਕੋਈ ਇਕੱਲੀ ਘਟਨਾ ਨਹੀਂ, ਡਬਲਿਨ ਔਨ ਬੱਸਾਂ, ਰਿਹਾਇਸ਼ੀ ਅਸਟੇਟਾਂ ਜਾਂ ਫਿਰ ਜਨਤਕ ਸੜਕਾਂ ਦੇ ਉੱਪਰ ਭਾਰਤੀ ਵਿਅਕਤੀਆਂ ਤੇ ਹੋਰ ਘੱਟ ਗਿਣਤੀਆਂ ਦੇ ਨਾਲ ਨਸਲੀ ਹਮਲੇ ਵੱਧ ਰਹੇ ਨੇ, ਫਿਰ ਵੀ ਸਰਕਾਰ ਚੁੱਪ ਹੈ। ਇਹਨਾਂ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਖੁੱਲ੍ਹ ਕੇ ਘੁੰਮਦੇ ਹਨ, ਦੁਬਾਰਾ ਹਮਲਾ ਕਰਨ ਲਈ ਉਤਸ਼ਾਹਿਤ ਹੁੰਦੇ ਹਨ। ਡਾਕਟਰ ਯਾਦਵ ਨੇ ਜਿਹੜੀ ਇਹ ਸਾਰੀ ਪੋਸਟ ਲਿਖਿਆ, ਨਾਲ ਇਹ ਵੀ ਲਿਖਿਆ ਕਿ ਡਾਕਟਰ ਯਾਦਵ ਨੇ ਕਿਹਾ ਕਿ ਇਹ ਹਮਲਾ ਕੋਈ ਇਕੱਲਾ ਮਾਮਲਾ ਨਹੀਂ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਆਇਰਲੈਂਡ ਦੇ ਵਿੱਚ ਕਿਸ ਤਰੀਕੇ ਭਾਰਤੀਆਂ ਜਾਂ ਹੋਰ ਘੱਟ ਗਿਣਤੀਆਂ ਦੇ ਨਾਲ ਇਸ ਤਰੀਕੇ ਹਮਲੇ ਹੁੰਦੇ ਨੇ। ਨਾਲ ਦੀ ਨਾਲ ਉਹਨਾਂ ਇਹ ਵੀ ਅਫਸੋਸ ਜਤਾਇਆ ਕਿ ਜਿਸ ਤਰੀਕੇ ਪੋਸਟ ਪੜ੍ਹ ਕੇ ਸੁਣਾਈ ਹੈ ਕਿ ਸਥਾਨਕ ਅਧਿਕਾਰੀ ਇਹਨਾਂ ਹਮਲਾਵਰਾਂ ਵਿਰੁੱਧ ਕਿਸੇ ਵੀ ਤਰੀਕੇ ਦੀ ਕਾਰਵਾਈ ਨਹੀਂ ਹੋ ਰਹੀ ਤੇ ਜਿਸ ਕਰਕੇ ਇਹਨਾਂ ਹਮਲਾਵਰਾਂ ਦੇ ਹੌਸਲੇ ਹੋਰ ਵੀ ਵੱਧ ਰਹੇ ਨੇ ਤੇ ਖੁੱਲ੍ਹ ਕੇ ਇਹ ਆਮ ਘੱਟ ਗਿਣਤੀ ਲੋਕਾਂ ਦੇ ਉੱਪਰ ਹਮਲਾ ਕਰਦੇ ਨੇ। ਡਾਕਟਰ ਯਾਦਵ ਨੇ ਆਪਣੇ ਲਿੰਕਡਇਨ ਦੇ ਪੋਸਟ ਦੇ ਵਿੱਚ ਆਇਰਲੈਂਡ ਸਰਕਾਰ, ਡਬਲਿਨ ਵਿੱਚ ਭਾਰਤ ਦੇ ਦੂਤਾਵਾਸ, ਭਾਰਤ ਦੇ ਵਿਦੇਸ਼ ਮੰਤਰਾਲੇ ਜਾਂ ਫਿਰ ਭਾਰਤ ਦੇ ਆਇਰਲੈਂਡ ਲਈ ਰਾਜਦੂਤ ਅਖਿਲੇਸ਼ ਮਿਸ਼ਰਾ ਨੂੰ ਵੀ ਟੈਗ ਕੀਤਾ। ਉਹਨਾਂ ਨੇ ਨਿਆਂ ਦੀ ਮੰਗ ਕਰਦਿਆਂ ਕਿਹਾ ਕਿ ਹਮਲਾਵਰ ਹਲੇ ਵੀ ਆਜ਼ਾਦ ਘੁੰਮ ਰਹੇ ਨੇ। ਪੋਸਟ ਦੇ ਅੰਤ ਦੇ ਵਿੱਚ ਉਹਨਾਂ ਨੇ ਦੋ ਤਸਵੀਰਾਂ ਵੀ ਜਾਰੀ ਕੀਤੀਆਂ ਨੇ, ਇੱਕ ਉਹਨਾਂ ਦੇ ਨੱਕ ਦੇ ਵਿੱਚੋਂ ਖੂਨ ਤੇ ਦੂਜਾ ਗੱਲੋਂ ਬਾਹਰ ਖੂਨ ਵਗਦਾ ਦਿਸ ਰਿਹਾ, ਯਾਨੀ ਕਿ ਇਹ ਇੱਕ ਤਸਵੀਰ ਦੇ ਵਿੱਚ ਉਹਨੇ ਦਿਸ ਰਿਹਾ ਕਿ ਕਿਸ ਤਰੀਕੇ ਕੁੱਟਮਾਰ ਕੀਤੀ ਹੈ, ਉਸਦੇ ਨੱਕ ਦੇ ਵਿੱਚੋਂ ਖੂਨ ਵਿਸ ਰਿਹਾ ਤੇ ਦੂਜੀ ਦੇ ਵਿੱਚ ਟੁੱਟੇ ਹੋਏ ਚਸ਼ਮੇ, ਐਨਕਾਂ ਫੜੇ ਹੋਏ ਨੇ। ਉਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਇੱਕ ਭਿਆਨਕਤਾ ਨੂੰ ਦਰਸਾਉਂਦੀਆਂ ਨੇ। ਕੋਈ ਪਹਿਲਾ ਮਾਮਲਾ ਨਹੀਂ, ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਆਇਰਲੈਂਡ ਦੇ ਵਿੱਚ ਇਹ ਨਸਲੀ ਨਸਲਵਾਦੀ ਘਟਨਾਵਾਂ ਬਹੁਤ ਵੱਡੇ ਪੱਧਰ ਤੇ ਵੱਧ ਗਈਆਂ। ਭਾਰਤੀ ਵਿਦਿਆਰਥੀ ਜਾਂ ਫਿਰ ਐਨ ਆਰ ਆਈਜ਼ ਨੇ ਇਸ ਵਿਰੁੱਧ ਸ਼ਿਕਾਇਤਾਂ ਵੀ ਕੀਤੀਆਂ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਬਹੁਤ ਸਾਰੇ ਹਮਲੇ ਹੋ ਚੁੱਕੇ ਨੇ, ਪਰ ਸਰਕਾਰੀ ਪੱਧਰ ਤੇ ਕਾਰਵਾਈ ਦੀ ਗੰਭੀਰਤਾ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਨਸਲੀ ਹਮਲਾ ਕੀਤਾ ਗਿਆ, ਯਾਨੀ ਕਿ ਉਸ ਜਿਹੜਾ ਚਾਰ ਪੰਜ ਤਕਰੀਬਨ ਛੇ ਨੌਜਵਾਨਾਂ ਦਾ ਸਮੂਹ ਸੀ, ਗਰੁੱਪ ਸੀ, ਉਹਨਾਂ ਨੂੰ ਕਿਸੇ ਨੇ ਉਕਸਾਇਆ ਵੀ ਨਹੀਂ ਸੀ। ਬਿਨਾਂ ਉਕਸਾਏ ਇੱਕ ਡਾਕਟਰ ਦੇ ਉੱਪਰ, ਡਾਕਟਰ ਯਾਦਵ ਜਿਸ ਦਾ ਨਾਮ ਦੱਸਿਆ ਜਾ ਰਿਹਾ ਕਿ ਜਦੋਂ ਰਾਤ ਦਾ ਖਾਣਾ ਖਾ ਕੇ ਆਪਣੇ ਅਪਾਰਟਮੈਂਟ ਦੇ ਵੱਲ ਜਾ ਰਿਹਾ ਹੁੰਦਾ, ਉਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਹਮਲਾ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਆ, ਲੱਤਾਂ, ਬਾਹਾਂ, ਛਾਤੀ, ਚਿਹਰਾ, ਐਨਕਾਂ ਤੱਕ ਭੰਨ ਦਿੱਤੀਆਂ ਜਾਂਦੀਆਂ ਨੇ। ਉਹ ਤਾਂ ਉਹ ਡਾਕਟਰ ਫੋਨ ਕਰਨ ਦੇ ਵਿੱਚ ਹਸਪਤਾਲ ਨੂੰ ਜਾਂ ਫਿਰ ਉੱਥੋਂ ਦੇ ਪ੍ਰਸ਼ਾਸਨ ਨੂੰ ਕਾਮਯਾਬ ਰਹਿੰਦਾ ਤੇ ਉਸ ਦਾ ਇਲਾਜ ਚੱਲ ਜਾਂਦਾ, ਪਰ ਉਹ ਫੁੱਟਪਾਥ ਦੇ ਉੱਪਰ ਖੂਨ ਲੱਥਪੱਥ ਹੋਇਆ ਖੂਨ ਦੇ ਨਾਲ ਪਿਆ ਰਹਿੰਦਾ, ਪਰ ਉਹ ਨੌਜਵਾਨ ਉਸ ਡਾਕਟਰ ਦੀ ਕੁੱਟਮਾਰ, ਡਾਕਟਰ ਯਾਦਵ ਦੀ ਕੁੱਟਮਾਰ ਕਰਕੇ ਉੱਥੋਂ ਚਲੇ ਜਾਂਦੇ ਨੇ। ਤਾਂ ਹੁਣ ਉੱਥੋਂ ਦੇ ਜਿਹੜਾ ਸਥਾਨਕ ਪ੍ਰਸ਼ਾਸਨ ਆ ਵੱਡੇ ਸਵਾਲ ਖੜੇ ਕੀਤੇ ਨੇ ਤੇ ਨਾਲ ਦੀ ਨਾਲ ਡਾਕਟਰ ਯਾਦਵ ਨੇ ਭਾਰਤ ਸਰਕਾਰ ਨੂੰ ਵੀ ਇਸ ਪੋਸਟ ਦੇ ਵਿੱਚ ਟੈਗ ਕਰਕੇ ਕਾਰਵਾਈ ਕਰਨ ਦੀ, ਇਸ ਮਸਲੇ ਦੇ ਉੱਪਰ ਗੰਭੀਰਤਾ ਲੈਣ ਦੀ ਮੰਗ ਕੀਤੀ ਹੈ।